ਨਾਨਕ ਲਾਹਾ ਲੈ ਘਰ ਜਾਈਏ, ਸਾਚੀ ਸੱਚ ਮਤ ਤੇਰੀ। ਅਠਾਰਾਂ ਸੌ ਨੜਿਨਵੇਂ ਦਾ ਜ਼ਿਕਰ ਹੈ ਜੀ। ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ ਗੁਰੂ ਘਰ ਕਥਾ ਕਰ ਰਹੇ ਨੇ, ਬੇਅੰਤ ਸੰਗਤਾਂ ਬੈਠੀਆਂ ਨੇ, ਬੇਅੰਤ ਸੰਗਤਾਂ। ਬਾਬਾ ਸੰਗਤ ਸਿੰਘ ਜੀ ਜਦੋਂ ਕਥਾ ਕਰਕੇ ਬਾਹਰ ਨਿਕਲੇ ਨਾ, ਇੱਕ ਮੁਸਲਮਾਨ ਵੀਰ ਅੱਗਲਵੰਡੀ ਹੋ ਕੇ ਦੋਵੇਂ ਹੱਥ ਜੋੜ ਕੇ ਖਲੋ ਗਿਆ ਜੀ। ਉਹਦਾ ਨਾਮ ਆਇਆ ਅਬਦੁਲ ਕਰੀਮ। ਦੋਵੇਂ ਹੱਥ ਜੋੜ ਲਏ, ਮਹਾਂਪੁਰਖੋ, ਹੇ ਅੱਲਾ ਦੇ ਪਿਆਰਿਓ, ਕਾਫੀ ਦਿਨਾਂ ਤੋਂ ਮੈਂ ਕਲਪਦਾ ਪਿਆ, ਅੰਦਰ ਬੇਰੁਖੀ ਹੋਈ ਪਈ ਹੈ, ਅੰਦਰ ਖਿੰਡਿਆ ਪਿਆ। ਅੱਜ ਤੁਹਾਡੇ ਪਿਆਰ ਭਰੇ ਬੋਲ ਸੁਣੇ ਨੇ ਤੇ ਅੰਦਰ ਥੋੜਾ ਸਹਿਜ ਆਇਆ, ਧੀਰਜ ਆਇਆ, ਟਿਕਾਊ ਆਇਆ ਅੰਦਰ। ਹੁਣ ਧਿਆਨ ਦਿਓ ਮਹਾਂਪੁਰਖੋ, ਤੁਹਾਡੇ ਬੋਲ ਸੁਣ ਕੇ ਅੰਦਰ ਟਿਕਾਊ ਆਇਆ ਹੈ। ਮਹਾਂਪੁਰਖੋ, ਪਤਾ ਨਹੀਂ ਮੇਰਾ ਕਿਹੜਾ ਕਰਮ ਅੱਗੇ ਆ ਗਿਆ, ਮੈਂ ਕੰਗਾਲ ਹੋ ਗਿਆ, ਕੰਗਾਲ। ਰੋਟੀ ਖਾਣ ਤੋਂ ਵੀ ਆਤਰ ਹੋ ਗਿਆ, ਮਕਾਨ ਤੋਂ ਵੀ ਆਤਰ ਹੋ ਗਿਆ, ਨਾ ਕੋਈ ਮੇਰਾ ਘਰ ਹੈ, ਨਾ ਕੋਈ ਮੇਰਾ ਬਾਰ, ਕੋਈ ਘਰ ਬਾਰ ਨਹੀਂ ਮੇਰਾ। ਮਹਾਂਪੁਰਖੋ, ਰੋਟੀ ਖਾਣ ਤੋਂ ਵੀ ਆਤਰ ਹਾਂ, ਅੱਤ ਦੀ ਗਰੀਬੀ ਹੈ। ਤੁਸੀਂ ਅੱਲਾ ਦੇ ਪਿਆਰੇ ਹੋ, ਕਿਰਪਾ ਕਰੋ ਕੋਈ ਢੰਗ ਦੱਸੋ, ਕੋਈ ਰਾਹ ਦੱਸੋ ਮੈਨੂੰ, ਇਹ ਗਰੀਬੀ ਤੋਂ ਮੈਨੂੰ ਛੁਟਕਾਰਾ ਮਿਲ ਜਾਵੇ। ਬਾਬਾ ਸੰਗਤ ਸਿੰਘ ਕਮਾਲੀਏ ਵਾਲੇ ਕਮਾਈ ਵਾਲੇ ਸਨ, ਨਾਮ ਦੇ ਰਸੀਏ ਸਨ। ਮਹਾਂਪੁਰਖਾਂ ਕੀ ਕੀਤਾ, ਕਹਿੰਦੇ ਕਾਗਜ਼ ਲੈ ਕੇ ਆ, ਕਲਮ ਲੈ ਕੇ ਆ। ਭਾਗਾਂ ਵਾਲਿਓ, ਉਹ ਗੁਰਦੁਆਰੇ ਸਾਹਿਬ ਦੇ ਸੈਕਟਰੀ ਦੇ ਕੋਲ ਗਿਆ, ਕਾਗਜ਼ ਲੈ ਕੇ ਆਇਆ, ਕਲਮ ਲਿਆਂਦੀ। ਮਹਾਂਪੁਰਖਾਂ ਨੇ ਆਪਣੇ ਹੱਥ ਦੇ ਨਾਲ ਉਰਦੂ ਦੇ ਵਿੱਚ ਗੁਰਬਾਣੀ ਦੇ ਇਹ ਪੰਕਤੀ ਲਿਖ ਦਿੱਤੀ। ਕਿਹੜੀ ਪੰਕਤੀ? ਪ੍ਰਭਿ ਕੈ ਸਿਮਰਨਿ ਰਿੱਧ ਸਿੱਧ ਨਵ ਨਿਧ, ਇੱਕੋ ਹੀ ਪੰਕਤੀ ਲਿਖੀ। ਕਿਹੜੀ ਪੰਕਤੀ ਲਿਖੀ ਭਾਗਾਂ ਵਾਲੇ ਬੋਲਿਓ? ਪ੍ਰਭ ਕੈ ਸਿਮਰਨ ਰਿੱਧ ਸਿੱਧ ਨਵ ਨਿਧ। ਕਹਿੰਦੇ ਇਹ ਪੰਕਤੀ ਦਾ ਜਾਪ ਕਰਨਾ ਹੈ, ਇਹ ਕਲਾਮ ਦਾ ਜਾਪ ਕਰਨਾ ਹੈ। ਮੁਸਲਮਾਨਾਂ 'ਚ ਕਲਾਮ ਕਹਿੰਦੇ ਨੇ। ਤੇ ਨਾਲ ਮਹਾਂਪੁਰਖ ਆਖਣ ਲੱਗੇ ਉਦਮ ਵੀ ਕਰਨਾ ਹੈ, ਉਦਮ ਵੀ। ਇਹ ਪੰਕਤੀ ਦਾ ਜਾਪ ਵੀ ਕਰਨਾ ਹੈ, ਉਦਮ ਵੀ ਕਰਨਾ ਹੈ। ਜੇ ਗੁਰੂ ਨਾਨਕ ਕਿਰਪਾ ਕਰੇ ਕਿਤੇ ਕੰਮ ਕਾਰ ਮਿਲੇ ਨਾ, ਇਮਾਨਦਾਰੀ ਦੇ ਨਾਲ ਕੰਮ ਕਰਨਾ ਹੈ, ਇਮਾਨਦਾਰੀ ਦੇ ਨਾਲ। ਇਹ ਗੱਲ ਪਕੜਿਓ। ਕਹਿੰਦਾ ਮਹਾਂਪੁਰਖੋ, ਰਹਿਣ ਨੂੰ ਕੋਈ ਟਿਕਾਣਾ ਨਹੀਂ ਹੈਗਾ, ਕੇਵਲ ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਮੈਨੂੰ ਚਾਰ ਦਿਨਾਂ ਦਾ ਸਮਾਂ ਦਿੱਤਾ ਕਿ ਚਾਰ ਕੁ ਦਿਨ ਇੱਥੇ ਰਹਿ ਪੈ ਤੂੰ। ਅੱਜ ਮੇਰਾ ਦੂਸਰਾ ਦਿਨ ਹੈ, ਕਿਰਪਾ ਕਰੋ। ਮਹਾਂਪੁਰਖ ਕਹਿੰਦੇ ਇੱਕ ਪੰਕਤੀ ਦਾ ਜਾਪ ਕਰ, ਗੁਰੂ ਨਾਨਕ ਭਲੀ ਕਰੇਗਾ, ਸਤਿਗੁਰੂ ਕਿਰਪਾ ਕਰਨਗੇ। ਭਾਗਾਂ ਵਾਲਿਓ, ਉਹਨੇ ਉਹ ਪੰਕਤੀ ਦਾ ਜਾਪ ਸ਼ੁਰੂ ਕਰ ਦਿੱਤਾ। ਜਦੋਂ ਪੰਦਰਾਂ ਵੀਹ ਵਾਰ ਇਹ ਪੰਕਤੀ ਪੜ੍ਹੀ, ਪੰਕਤੀ ਯਾਦ ਹੋ ਗਈ। ਹੁਣ ਤੁਰਦਿਆਂ ਫਿਰਦਿਆਂ ਪੰਕਤੀ ਪੜ੍ਹਦਾ ਪਿਆ ਹੈ। ਅੱਜ ਚੌਥਾ ਦਿਨ ਹੈ। ਮਨ 'ਚ ਸੋਚਦਾ ਮਨਾ ਚਾਰ ਦਿਨਾਂ ਦਾ ਸਮਾਂ ਦਿੱਤਾ ਸੀ ਪ੍ਰਬੰਧਕ ਕਮੇਟੀ ਨੇ, ਤੇ ਮੈਂ ਕਿੱਥੇ ਜਾਵਾਂਗਾ ਹੁਣ, ਇਸ ਤੋਂ ਬਾਅਦ ਮੈਂ ਕਿੱਥੇ ਜਾਵਾਂਗਾ। ਪੰਕਤੀ ਪੜ੍ਹਦਾ ਜਾ ਰਿਹਾ ਹੈ। ਸ਼ਾਮ ਦਾ ਸਮਾਂ ਹੈ ਭਾਗਾਂ ਵਾਲਿਓ, ਇੱਕ ਸੂਬੇਦਾਰ ਗੁਰੂ ਘਰ ਦਰਸ਼ਨ ਵਾਸਤੇ ਆਉਂਦਾ ਹੈ, ਦਰਸ਼ਨ ਕਰਦਾ ਹੈ ਸੂਬੇਦਾਰ। ਹੁਣ ਸੂਬੇਦਾਰ ਕੋਈ ਸਮਾਂ ਬੈਠਦਾ ਹੈ, ਜਦੋਂ ਜਾਣ ਲੱਗਦਾ ਹੈ ਨਾ, ਕੀ ਵੇਖਦਾ, ਇਹ ਅਬਦੁਲ ਕਰੀਮ ਇੱਕ ਨੁੱਕਰ ਤੇ ਬੈਠਾ ਹੈ, ਇਹਦੇ ਬੁੱਲ ਹਿਲਦੇ ਪਏ ਨੇ, ਬੜਾ ਭੋਲਾ ਜਿਹਾ ਮੂੰਹ ਬਣਾਇਆ ਇਹਨੇ। ਤੇ ਕੋਲ ਆਵਾਜ਼ ਮਾਰੀ ਸੂਬੇਦਾਰ ਨੇ ਵੀ ਤੇਰਾ ਨਾਮ ਕੀ ਹੈ ਜੀ? ਅਬਦੁਲ ਕਰੀਮ। ਰਹਿਣਾ ਕਿੱਥੇ ਆ ਜੀ? ਗੁਰੂ ਘਰ ਰਹਿ ਰਹੇ ਆ। ਅੱਜ ਚੌਥਾ ਦਿਨ ਹੈ, ਚਾਰ ਕੁ ਦਿਨ ਦਾ ਸਮਾਂ ਦਿੱਤਾ ਸੀ ਪ੍ਰਬੰਧਕ ਕਮੇਟੀ ਨੇ। ਕਹਿੰਦਾ ਮੇਰੇ ਨਾਲ ਮੇਰੇ ਪਿੰਡ ਚੱਲੇਗਾ, ਤੈਨੂੰ ਕੰਮ ਵੀ ਦੇਵਾਂਗਾ, ਖਾਣ ਵਾਸਤੇ ਰੋਟੀ ਪਾਣੀ ਵੀ ਦੇਵਾਂਗਾ, ਰਹਿਣ ਵਾਸਤੇ ਮਕਾਨ ਵੀ ਦੇਵਾਂਗਾ, ਚੱਲੇਗਾ ਤੇ ਮਿਹਨਤ ਕਰਨੀ ਪੈਣੀ, ਮੇਰੀ ਜ਼ਮੀਨ ਬਹੁਤ ਹੈ, ਮੇਰੀ ਪੈਲੀ ਬਹੁਤ ਹੈ, ਤੈਨੂੰ ਤਨਖਾਹ ਵੀ ਦੇਵਾਂਗਾ। ਭਾਗਾਂ ਵਾਲਿਓ, ਇਹ ਸੂਬੇਦਾਰ ਅਬਦੁਲ ਕਰੀਮ ਨੂੰ ਆਪਣੇ ਨਾਲ ਲੈ ਜਾਂਦਾ ਹੈ, ਸਾਰੀ ਆਪਣੀ ਜ਼ਮੀਨ ਵਿਖਾਉਂਦਾ ਹੈ ਵੀ ਇੱਥੇ ਮਿਹਨਤ ਕਰਨੀ, ਇੰਨੇ ਕਾਮੇ ਨੇ, ਤੂੰ ਕਾਮੇ ਦਾ ਹੈੱਡ ਵਾਂ, ਇਹ ਸਾਰਾ ਕੰਮ ਕਰਨਾ ਹੈ। ਤੇ ਆਖਿਆ ਵੀ ਤਨਖਾਹ ਕੀ ਲਵੇਂਗਾ? ਸੂਬੇਦਾਰ ਕਹਿੰਦਾ ਅਬਦੁਲ ਕਰੀਮ ਤਨਖਾਹ ਕੀ ਲਵੇਂਗਾ? ਵੀ ਜੋ ਤੁਸੀਂ ਦਿਓਗੇ। ਤੇ ਅੱਗੋਂ ਸੂਬੇਦਾਰ ਆਖਣ ਲੱਗਾ ਇਮਾਨਦਾਰੀ ਨਾਲ ਕੰਮ ਕਰੀ, ਤੈਨੂੰ ਮੈਂ ਸੱਠ ਰੁਪਏ ਮਹੀਨਾ ਤਨਖਾਹ ਦੇਵਾਂਗਾ। ਗੱਜ ਕੇ ਆਖੋ ਸਤਨਾਮ।
ਉਦੋਂ ਸੱਠ ਰੁਪਏ ਗੁਰਮੁਖੋ ਅੱਜ ਦੇ ਹਜ਼ਾਰਾਂ ਵਰਗੇ ਨੇ, ਉਹ ਸੱਠ ਰੁਪਏ। ਅਠਾਰਾਂ ਸੌ ਨੜਿਨਵੇਂ ਦਾ ਜ਼ਿਕਰ ਹੈ। ਕਹਿੰਦਾ ਮੈਨੂੰ ਕੋਈ ਦਸ ਰੁਪਏ ਮਹੀਨਾ ਨਹੀਂ ਦਿੰਦਾ ਸੀ, ਇਹ ਲੱਗਦਾ ਹੈ ਬਾਬੇ ਨਾਨਕ ਦੀ ਕਲਾਮ ਨੇ ਬਖਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹ ਮਹਾਂਪੁਰਖਾਂ ਨੇ, ਉਹ ਅੱਲਾ ਵਾਲਿਆਂ ਨੇ ਜਿਹੜੀ ਕਲਾਮ ਲਿਖ ਕੇ ਦਿੱਤੀ ਸੀ ਨਾ, ਉਹ ਮੈਂ ਪੜ੍ਹਦਾ ਪਿਆ, ਉਹਦੀ ਬਖਸ਼ਿਸ਼ ਵਰਤਣੀ ਸ਼ੁਰੂ ਹੋ ਗਈ ਹੈ। ਇਹ ਸਮਝ ਗਿਆ। ਹੁਣ ਰਾਤ ਦਿਨ ਰੱਜ ਕੇ ਮਿਹਨਤ ਕਰਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ, ਹਰ ਵੇਲੇ ਗੁਰਮੁਖੋ ਇਹ ਪੰਕਤੀ ਪੜ੍ਹੀ ਜਾਂਦਾ ਹੈ, ਪ੍ਰਭਿ ਕੈ ਸਿਮਰਨਿ ਰਿੱਧ ਸਿੱਧ ਨਵ ਨਿਧ। ਹੁਣ ਛੇ ਕੁ ਮਹੀਨੇ ਬਾਅਦ ਜਦੋਂ ਫਸਲ ਹੋਈ, ਸੂਬੇਦਾਰ ਆਉਂਦਾ ਹੈ ਪੈਲੀਆਂ ਦੇ ਵਿੱਚ, ਕੀ ਵੇਖਦਾ? ਫਸਲ ਅੱਗੇ ਨਾਲੋਂ ਡਬਲ ਹੋਈ ਹੈ। ਸੋਚਦਾ ਉਹੋ ਹੀ ਖਾਦ ਪਾਈ ਮੈਂ, ਉਹੋ ਹੀ ਪਾਣੀ ਹੈ, ਉਹੋ ਹੀ ਜ਼ਮੀਨ ਹੈ, ਫਸਲ ਡਬਲ। ਤੇ ਸਮਝ ਗਿਆ, ਕਹਿੰਦਾ ਇਹ ਜਿਹੜੀ ਕਲਾਮ ਪੜ੍ਹਦਾ ਹੈ ਨਾ, ਸੱਚੇ ਦਿਲੋਂ ਮਿਹਨਤ ਕਰਦਾ ਹੈ, ਇਹਦਾ ਫਲ ਹੈ। ਤੇ ਗੁਰਮੁਖੋ ਉਹਨੇ ਤਨਖਾਹ ਕਰ ਦਿੱਤੀ ਸੱਤਰ ਰੁਪਏ ਇਹਦੀ। ਹੁਣ ਹੋਰ ਮਿਹਨਤ ਕਰਦਾ ਹੈ, ਅਗਲੀ ਫਸਲ ਹੋਰ ਵੱਧ ਨਿਕਲੀ ਹੁਣ। ਤੇ ਸੂਬੇਦਾਰ ਸੋਚਦਾ, ਕਹਿੰਦਾ ਇਹ ਰੱਬ ਦਾ ਪਿਆਰਾ ਹੈ। ਆਖਣ ਲੱਗਾ ਉਹ ਭਲਿਆ।